ਪੂਰੇ Punjab ਦੇ ਵਿੱਚ ਅਲਰਟ ਹੈ ਤੇ ਹਰ ਕਰਮਚਾਰੀ ਨੂੰ ਜਿਹੜਾ ਉਹ ਸਤਰਕ ਰਹਿਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਖੁਦ ਇਸ ਗੱਲ ਦੇ ਆਦੇਸ਼ Punjab ਦੇ ਮੰਤਰੀ ਵਰਿੰਦਰ ਗੋਇਲ ਨੇ ਦਿੱਤੇ ਨੇ ਕਿ ਹਰ ਕਰਮਚਾਰੀ ਨੂੰ ਉਹ ਜ਼ਿੰਮੇਵਾਰੀ ਦੇ ਨਾਲ ਆਪਣਾ ਕੰਮ ਨਿਭਾਉਣਾ ਪਏਗਾ, ਕਿਉਂਕਿ ਹਾਲਾਤ ਆਉਂਦੇ ਦਿਨਾਂ ਦੇ ਵਿੱਚ ਬਦ ਤੋਂ ਬਦਤਰ ਨਾ ਹੋਣ, ਇਸ ਕਰਕੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਤਿਆਰ ਰਹਿਣ ਲਈ ਸਤਰਕਤਾ ਅਪਣਾਉਣੀ ਚਾਹੀਦੀ ਹੈ। ਜਲ ਸੰਸਾਧਨ ਮੰਤਰੀ ਵਰਿੰਦਰ ਕੁਮਾਰ ਗੋਇਲ ਨੇ ਜਿਹੜੇ ਨੇ ਇਸ ਸੰਬੰਧ ਦੇ ਵਿੱਚ ਵਿਭਾਗ ਜਿਹੜੇ ਨੇ ਉਹਨਾਂ ਨੂੰ ਨਿਰਦੇਸ਼ ਦਿੱਤੇ ਹਨ ਤੇ ਕਰਮਚਾਰੀਆਂ ਨੂੰ ਜਿਹੜਾ ਉਹ ਸਤਰਕ ਰਹਿਣ ਲਈ ਕਿਹਾ ਹੈ। ਦੱਸ ਦਈਏ ਕਿ ਸੰਭਾਵਨਾ ਜਤਾਈ ਜਾ ਰਹੀ ਆ Punjab ਦੇ ਵਿੱਚ 25 ਜੂਨ ਨੂੰ ਜਿਹੜਾ ਉਹ ਮਾਨਸੂਨ ਐਂਟਰੀ ਮਾਰ ਸਕਦਾ ਹੈ ਤੇ ਇਸੇ ਸੰਬੰਧ ਦੇ ਵਿੱਚ ਜਿਹੜਾ ਉਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤਾਂ ਜੋ Punjab ਦੇ ਵਿੱਚ ਜਿਹੜੇ ਬਾੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਕੋਈ ਜਾਨ ਮਾਲ ਦੀ ਹਾਨੀ ਨਾ ਹੋਵੇ, ਕਿਉਂਕਿ ਜਦੋਂ ਵੀ ਵੱਧ ਮੀਂਹ ਪੈਂਦਾ ਹੈ ਤੇ ਇਸ ਦੇ ਨਾਲ ਖੜੀ ਫਸਲ ਤਬਾਹ ਹੋ ਜਾਂਦੀ ਆ ਤੇ ਕਿਸਾਨਾਂ ਦਾ ਨੁਕਸਾਨ ਹੋ ਜਾਂਦਾ ਹੈ। ਇੰਨਾ ਨਹੀਂ, ਜਦੋਂ ਪਾਣੀ ਦਾ ਲੈਵਲ ਦਰਿਆਵਾਂ ਦੇ ਵਿੱਚ ਉੱਚਾ ਹੋ ਜਾਂਦਾ ਹੈ ਤਾਂ ਲੋਕਾਂ ਨੂੰ ਵੀ ਇਸ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਇਸ ਕਰਕੇ ਜਿਹੜਾ ਹੁਣ ਪ੍ਰਸ਼ਾਸਨ ਨੂੰ ਹਿਦਾਇਤਾਂ ਦੇ ਦਿੱਤੀਆਂ ਗਈਆਂ ਨੇ ਤੇ ਆਪ ਜਿਹੜੇ ਜਲ ਸੰਸਾਧਨ ਮੰਤਰੀ ਨੇ Punjab ਦੇ, ਉਹ ਇਸ ਤੇ ਨਜ਼ਰ ਬਣਾਏ ਹੋਏ ਨੇ। ਦੱਸ ਦਈਏ ਕਿ Punjab ਸਰਕਾਰ ਵੱਲੋਂ Punjab ਦੇ ਵਿੱਚ ਮੌਨਸੂਨ ਤੋਂ ਪਹਿਲਾਂ ਹੀ ਜ਼ਰੂਰੀ ਤਿਆਰੀਆਂ ਇੱਕ ਵਾਰੀ ਫਿਰ ਤੋਂ ਸਮੀਖਿਆ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਹਨ। ਜਲ ਸੰਸਾਧਨ ਮੰਤਰੀ ਵਰਿੰਦਰ ਗੋਇਲ ਨੇ ਖੁਦ ਇਸ ਸੰਬੰਧ ਦੇ ਵਿੱਚ ਜ਼ਿੰਮੇਦਾਰ ਵਿਭਾਗ ਦੇ ਅਧਿਕਾਰੀਆਂ ਦੇ ਨਾਲ-ਨਾਲ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਆਪਣੇ ਅਧਿਕਾਰ ਖੇਤਰ ਦੇ ਵਿੱਚ ਜ਼ਰੂਰੀ ਤਿਆਰੀਆਂ ਪੂਰੀ ਕਰਨ ਦੇ ਲਈ ਇੱਕ ਵਾਰੀ ਫਿਰ ਤੋਂ ਅੰਤਿਮ ਤਿਆਰੀਆਂ ਦੀ ਸਮੀਖਿਆ ਕਰਨ ਨੂੰ ਕਿਹਾ ਹੈ। ਗੌਰਤਲਬ ਹੈ ਕਿ Punjab ਦੇ ਵਿੱਚ ਮੌਸਮ ਵਿਭਾਗ ਨੇ ਜੋ ਅਨੁਮਾਨਿਤ ਦੱਸਿਆ ਹੈ ਕਿ 25 ਜੂਨ ਨੂੰ Punjab ਦੇ ਵਿੱਚ ਮਾਨਸੂਨ ਦੀ ਜਿਹੜੀ ਆ ਉਹ ਪਹੁੰਚਣ ਦੀ ਸੰਭਾਵਨਾ ਜਤਾਈ ਗਈ ਹੈ, ਪਰ Punjab ਦੇ ਕਈ ਇਲਾਕਿਆਂ ਦੇ ਵਿੱਚ ਪ੍ਰੀ ਮਾਨਸੂਨ ਪਹਿਲਾਂ ਹੀ ਆਪਣਾ ਰੰਗ ਵਿਖਾ ਰਿਹਾ ਹੈ ਤੇ ਵਿਭਾਗੀ ਅਧਿਕਾਰੀਆਂ ਨੇ ਜਿਹੜੀ ਆ ਉਹ ਜਾਣਕਾਰੀ ਮੌਸਮ ਵਿਭਾਗ ਦੇ ਪਿਛਲੇ ਸਾਲ ਦੇ ਮੁਕਾਬਲੇ ਜਿਹੜੀ ਆ ਇਸ ਵਰ੍ਹੇ ਹੋਣ ਵਾਲੇ ਮੀਂਹ ਦੇ ਸੰਬੰਧ ਦੇ ਵਿੱਚ ਵੀ ਇਕੱਠੀ ਕਰਨਾ ਸ਼ੁਰੂ ਕਰ ਦਿੱਤੀ ਹੈ। ਇਹੀ ਵਜ੍ਹਾ ਹੈ ਕਿ Punjab ਸਰਕਾਰ ਇਸ ਸਾਲ ਬਾੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੁੰਦੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਧਿਆਨ ਦੇ ਰਹੀ ਆ ਤਾਂ ਜੋ ਕੋਈ ਨੁਕਸਾਨ ਨਾ ਹੋਵੇ। ਤੇ Punjab ਸਰਕਾਰ ਨੇ ਆਦੇਸ਼ ਜਿਹੜੇ ਨੇ ਉਹ ਸਾਰੇ ਡੀਸੀਜ਼ ਨੂੰ ਦਿੱਤੇ ਹਨ ਤੇ ਉਹਨਾਂ ਨੇ ਅੱਗੇ ਜਿਹੜੇ ਹੋਰ ਅਧਿਕਾਰੀ ਨੇ ਉਹਨਾਂ ਨੂੰ ਵੀ ਦਿੱਤੇ ਨੇ ਤੇ ਕਿਸੇ ਵੀ ਆਪਦਾ ਤੇ ਨਿਪਟਣ ਦੇ ਲਈ ਜਿਹੜੀਆਂ ਆਪਦਾ ਟੀਮਾਂ ਨੇ ਉਹਨਾਂ ਨੂੰ ਵੀ ਤਿਆਰ ਰਹਿਣ ਲਈ ਕਿਹਾ ਗਿਆ ਹੈ। ਤੇ ਯਾਨੀ ਕਿ ਪੂਰੇ Punjab ਦੇ ਵਿੱਚ ਇਸ ਵਕਤ ਪ੍ਰਸ਼ਾਸਨ ਨੂੰ ਅਲਰਟ ਤੇ ਰੱਖਿਆ ਗਿਆ ਹੈ ਤੇ ਕਰਮਚਾਰੀਆਂ ਨੂੰ ਹਰ ਵੇਲੇ ਤਿਆਰ ਰਹਿਣ ਦੇ ਆਦੇਸ਼ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ ਤਾਂ ਜੋ ਜੇਕਰ ਵੱਧ ਮੀਂਹ ਵੀ ਪਵੇ ਜਾਂ ਮਾਨਸੂਨ ਆਪਣਾ ਰੁੱਧ ਰੂਪ ਵੀ ਦੱਸੇ ਤਾਂ ਹਰ ਸਮੱਸਿਆ ਨਾਲ ਨਜਿੱਠਿਆ ਜਾ ਸਕੇ।